ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਨੇ ਜੰਡਿਆਲਾ ਗੁਰੂ ਵਿਖੇ ਵਿਕਾਸ ਕਾਰਜਾਂ ਦੀ ਸ਼ੁਰੂਆਤ ਕੀਤੀ ਆ। ਉਹਨਾਂ ਦੋ ਦਿਨ ਪਹਿਲਾਂ ਪੂਰੇ ਸ਼ਹਿਰ ਵਿੱਚ ਬਿਜਲੀ ਦੀਆਂ ਤਾਰਾਂ ਦੀ ਸਮੱਸਿਆ ਨੂੰ ਹੱਲ ਕਰਨ ਲਈ ਜੰਡਿਆਲਾ ਸ਼ਹਿਰ ਵਿੱਚ ਦੋ ਦਿਨ ਤੱਕ ਸਮੁੱਚੇ ਬਿਜਲੀ ਬੋਰਡ ਲਗਵਾਏ ਅਤੇ ਲਟਕ ਰਹੀਆਂ ਬਿਜਲੀ ਦੀਆਂ ਤਾਰਾਂ ਦੇ ਜਾਲ ਨੂੰ ਵੀ ਹਟਵਾਇਆ।
ਜੰਡਿਆਲੇ ਗੁਰੂ ਹਲਕੇ ਅਹ ਹਲਕੇ ਦੇ ਦੀ ਗੱਲ ਕਰੀਏ ਤੇ ਹਲਕੇ ਦੇ ਵਿੱਚ ਤੇ ਬਹੁਤ ਪੈਸੇ ਆ ਚੁੱਕੇ ਨੇ ਔਰ ਜੰਡਿਆਲਾ ਸ਼ਹਿਰ ਦੇ ਵਿੱਚ ਵੀ ਬੜੀ ਅਮਾਉਂਟ ਜਿਹੜੀ ਆ ਉਹ ਜਾਰੀ ਕੀਤੀ ਜਾ ਚੁੱਕੀ ਆ। ਅਸੀਂ ਅ, ਜੰਡਿਆਲੇ ਸ਼ਹਿਰ ਦੇ ਸੁੰਦਰੀਕਰਨ ਵਾਸਤੇ ਮੈਂ ਜਿਹੜਾ ਹਾਰਟੀਕਲਚਰ ਵਿੰਗ ਆ, ਉਹਦੀਆਂ ਵੀ ਬਕਾਇਦਾ ਡਿਊਟੀਆਂ ਲਾਤੀਆਂ ਨੇ। ਉਹ ਵੀ ਜਿੱਥੇ ਜਿੱਥੇ ਵੀ ਕੋਈ ਬਿਊਟੀਫਿਕੇਸ਼ਨ ਜੰਡਿਆਲੇ ਦੀ ਹੋ ਸਕਦੀ ਆ, ਉਹਦੇ ਵਾਸਤੇ ਉਹ ਉਹਦਾ D P R, detailed project report ਜਿਹੜੀ ਆ, ਉਹਦੇ ਵਾਸਤੇ ਤਿਆਰ ਕੀਤੀ ਜਾ ਰਹੀ ਆ। ਔਰ ਜੰਡਿਆਲਾ ਜਿਹੜਾ ਆ, ਬਹੁਤ ਥੋੜੇ ਸਮੇਂ ਦੇ ਵਿੱਚ ਤੁਹਾਨੂੰ ਜੰਡਿਆਲਾ ਸ਼ਹਿਰ ਨਮੂਨੇ ਦਾ ਸ਼ਹਿਰ ਬਣਿਆ ਜਿਹੜਾ ਉਹ ਦੇਖੂਗਾ। ਬਕਾਇਦਾ ਜਿੰਨੀਆਂ ਵੀ ਅ, ਮੈਂ ਬੀਇੰਗ ਬਿਜਲੀ ਮੰਤਰੀ ਤੇ ਬੀਇੰਗ ਵਿਧਾਇਕ ਮੇਰੀ ਇਹ ਜ਼ਿੰਮੇਵਾਰੀ ਬਣਦੀ ਸੀਗੀ ਕਿ ਅਸੀਂ ਅ, ਬਿਜਲੀ ਦੇ ਖੇਤਰ ਦੇ ਵਿੱਚ ਕਿਸੇ ਤਰ੍ਹਾਂ ਦੀਆਂ ਕੋਈ ਮੁਸ਼ਕਲਾਂ ਜਿਹੜੀਆਂ ਉਹ ਪੂਰੇ ਪੰਜਾਬ ਦੇ ਲੋਕਾਂ ਨੂੰ ਨਾ ਆਉਣ। ਔਰ ਜੰਡਿਆਲੇ ਦੇ ਵਿੱਚ ਵੀ ਅਸੀਂ ਜਿੰਨੀਆਂ ਵੀ ਤਾਰਾਂ ਦੇ ਜੰਜਾਲ ਸੀਗੇ ਜਾਂ ਨਵੇਂ ਕੋਈ ਟਰਾਂਸਫਾਰਮਰ ਜਾਂ ਖੰਭੇ ਵਗੈਰਾ ਲਗਾਉਣੇ ਸੀਗੇ, ਉਹ ਜਿਹੜੇ ਆ ਪਿਛਲੇ ਦਿਨੀ ਰਿਪੇਅਰ ਕੀਤੀ ਆ। ਜਿੱਥੇ ਨਵੇਂ ਲਾਉਣ ਦੀ ਲੋੜ ਸੀਗੀ, ਨਵੇਂ ਵੀ ਲਾਏ ਨੇ। ਔਰ ਜੰਡਿਆਲਾ ਸ਼ਹਿਰ ਦੇ ਲੋਕ ਅ, ਜਿਹੜੇ ਨੇ ਉਹ ਬੜੇ ਸੂਝਵਾਨ ਅ, ਲੋਕ ਨੇ ਔਰ ਇਹਨਾਂ ਦੀ ਅ, ਜਿਹੜੇ ਜਿਹੜੇ ਵੀ ਕੰਮ ਇਹ ਸਮੇਂ-ਸਮੇਂ ਤੇ ਦੱਸਦੇ ਰਹਿਣਗੇ। ਮੈਂ ਵੀ ਇੱਥੋਂ ਦਾ ਵਸਨੀਕ ਹਾਂ, ਮੈਨੂੰ ਤੇ ਵੈਸੇ ਹੀ ਕੱਲੀ ਕੱਲੀ ਗਲੀ ਦਾ ਪਤਾ ਹੈ, ਕੱਲੇ ਕੱਲੇ ਬਾਜ਼ਾਰ ਦਾ ਪਤਾ ਹੈ। ਸੋ ਮੇਰੀ ਮੇਰੇ ਧਿਆਨ ਦੇ ਵਿੱਚ ਆ, ਹਰ ਕੰਮ ਜੰਡਿਆਲੇ ਦਾ ਜਿਹੜਾ ਆ ਉਹ ਪਹਿਲ ਦੇ ਆਧਾਰ ਤੇ ਕੀਤਾ ਜਾਊਗਾ।
ਪੰਜਾਬ ਵਿੱਚ ਜਿਮਨੀ ਚੋਣਾਂ ਦਾ ਅੱਜ ਰਿਜ਼ਲਟ ਆ ਰਿਹਾ, ਚਾਰਾਂ ਵਿੱਚੋਂ ਤਿੰਨ ਜਿਹੜੀ ਅਹ, ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ, ਕਿਸ ਤਰ੍ਹਾਂ ਲੱਗਦਾ?
ਬਹੁਤ ਅ, ਵਧੀਆ ਰੁਝਾਨ ਨੇ ਪੰਜਾਬ ਦੀਆਂ ਚਾਰ ਜਿਮਨੀ ਚੋਣਾਂ ਤੇ। ਆਲਮੋਸਟ ਜਿੱਤ ਜਿਹੜੀ ਆ ਸਾਡੀ ਤਿੰਨਾਂ ਤੇ ਯਕੀਨਨ ਹੋ ਚੁੱਕੀ ਆ ਔਰ ਜਿੱਥੇ ਇੱਕ ਸੀਟ ਆ ਉੱਥੇ ਵੀ ਲੋਕਾਂ ਵੱਲੋਂ ਕੋਈ ਕਮੀ ਨਹੀਂ ਆ, ਸਾਡੇ ਵੱਲੋਂ ਕੋਈ ਕਮੀ ਰਹਿ ਗਈ ਹੋਊਗੀ, ਉਹਨੂੰ ਵੀ ਜ਼ਰੂਰ ਅਸੀਂ ਉਹਦਾ ਜਿਹੜਾ ਆ ਉਹਨੂੰ ਮੰਥਨ ਉਹਦਾ ਅ, ਕਰਾਂਗੇ। ਔਰ ਮੈਂ ਪੰਜਾਬ ਦੇ ਵੋਟਰਾਂ ਨੂੰ ਅ, ਜਿਹੜੀ ਆ ਉਹ ਵਧਾਈ ਦੇਣਾ ਚਾਹੁੰਦਾ ਕਿ ਜਿਨ੍ਹਾਂ ਨੇ ਬਹੁਤ ਵੱਡੇ ਮਾਰਜਨ ਦੇ ਨਾਲ ਜਿਮਨੀ ਚੋਣਾਂ ਜਿਹੜੀਆਂ ਨੇ ਉਹਦੇ ਵਿੱਚ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਅ, ਆਪਣੇ ਵੋਟ ਦਾ ਇਸਤੇਮਾਲ ਕੀਤਾ।
ਅਮਨ ਅਰੋੜਾ ਜੀ ਪੰਜਾਬ ਪ੍ਰਧਾਨ ਬਣਾਏ ਗਏ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਅ, ਅ, ਅਮਨ ਅਰੋੜਾ ਸਾਹਿਬ ਨੂੰ ਅ, ਮੇਰੀ ਗੱਲ ਵੀ ਹੋਈ ਆ, ਮੈਂ ਵਧਾਈ ਦਿੱਤੀ ਆ। ਬੜੀ ਵਧੀਆ ਗੱਲ ਆ। ਬੜੇ ਸਾਡੇ ਅ, ਸੁਲਝੇ ਹੋਏ, ਸਿਆਣੇ, ਇਮਾਨਦਾਰ ਅ, ਨੇਤਾ ਨੇ ਔਰ ਬੜੇ ਅ, ਲੰਬੇ ਸਮੇਂ ਤੋਂ ਪਾਰਟੀ ਦੇ ਨਾਲ ਜਿਹੜਾ ਉਹ ਕੰਮ ਕਰ ਰਹੇ ਨੇ। ਸੋ ਉਹਨਾਂ ਨੂੰ ਪੰਜਾਬ ਦਾ ਪ੍ਰਧਾਨ ਬਣਾਏ ਜਾਣ ਤੇ ਅ, ਆਮ ਆਦਮੀ ਪਾਰਟੀ ਦਾ ਸੰਗਠਨ ਜਿਹੜਾ ਹੈ ਪੰਜਾਬ ਦੇ ਵਿੱਚ ਹੋਰ ਮਜ਼ਬੂਤ ਹੋਊਗਾ ਔਰ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਬਹੁਤ ਵੱਡੇ ਮਾਰਜਨ ਦੇ ਨਾਲ ਦੁਬਾਰਾ ਤੋਂ ਪੰਜਾਬ ਦੇ ਵਿੱਚ ਸਰਕਾਰ ਬਣਾਊਗੀ।
ਵਿਰੋਧੀ ਧਿਰਾਂ ਨੂੰ ਕੀ ਕਹੋਗੇ?
ਕੁਝ ਵੀ ਨਹੀਂ, ਮੈਂ ਕੀ ਕਹਿਣਾ ਵਿਰੋਧੀ ਧਿਰਾਂ ਨੂੰ, ਕਰੀ ਜਾਣ ਆਪਣਾ, ਉਹ ਉਹਨਾਂ ਦਾ ਕੰਮ ਆ, ਅ, ਉਹ ਆਪਣਾ ਕੰਮ ਕਰਨ, ਅ, ਹੱਸਦੇ ਵਸਦੇ ਰਹਿ- ਰਹਿਣ। ਮੇਰੇ ਵੱਲੋਂ ਸ਼ੁਭ ਕਾਮਨਾਵਾਂ ਉਹਨਾਂ ਨੂੰ। ਬਸ ਹੋਰ ਕੀ ਕਹਿਣਾ ਆਪਾਂ ਵਿਰੋਧੀ ਧਿਰਾਂ ਨੂੰ। ਦੇਖੋ, ਅ, ਮੇਰਾ ਖਿਆਲ ਆ ਕਿ ਹਾਰਡਲੀ ਪੰਦਰਾਂ ਵੀਹ ਦਿਨ ਦੇ ਵਿੱਚ ਉਹਨੂੰ ਅਸੀਂ ਕੰਪਲੀਟ ਕਰ ਲਾਂਗੇ। ਸਾਰੀ ਟ੍ਰੈਫਿਕ ਜੰਡਿਆਲੇ ਦੀ ਜਿਹੜੀ ਆ ਉਹ ਡਾਇਵਰਟ ਹੋ ਜਾਣੀ। ਦੇਖੋ, ਇੱਧਰੋਂ ਤੁਸੀਂ ਵੈਰੋਵਾਲ ਰੋਡ ਤੋਂ ਜਾਓਗੇ ਸੂਏ ਤੱਕ, ਜਿਹੜਾ ਬੰਦਾ ਜਲੰਧਰ ਤੋਂ ਆ ਰਿਹਾ, ਉਹਨੇ ਧਾਰੜ ਜਾਣਾ ਆ ਜਾਂ ਏਕਲ ਗੱਡੇ ਜਾਣਾ ਹੈ ਜਾਂ ਪਰੇ ਖਡੂਰ ਸਾਹਿਬ ਨੂੰ ਜਾਣਾ ਹੈ, ਉਹਨੂੰ ਸ਼ਹਿਰ ਦੇ ਵਿੱਚ ਵੜਨ ਦੀ ਲੋੜ ਹੀ ਨਹੀਂ ਪਊਗੀ। ਉਹ ਸਿੱਧਾ ਹੀ ਉਹ ਬਾਈਪਾਸ ਸੂਏ ਵਾਲੀ ਸੜਕ ਦੇ ਨਾਲ ਨਾਲ ਨਿਕਲੂਗਾ। ਇਸ ਤੋਂ ਇਲਾਵਾ ਜਿਨ੍ਹਾਂ ਨੇ ਤਰਨਤਾਰਨ, ਬੰਡਾਲਾ, ਇੱਧਰ ਸਫੀਪੁਰ, ਨੋਨੇ ਪਿੰਡ ਇੱਧਰ ਨੂੰ ਨਿਕਲਣਾ, ਉਹ ਵੀ ਜਿਹੜੇ ਆ ਉੱਧਰ ਦੀ ਸਾਰੀ ਟ੍ਰੈਫਿਕ ਡਾਇਵਰਟ ਹੋ ਜਾਣੀ ਆ। ਸੋ ਹਰ ਚੀਜ਼ ਨੂੰ ਕਰਨ ਵਾਸਤੇ ਸਮਾਂ ਲੱਗਦਾ। ਦੇਖੋ, ਬੜੇ ਲੰਬੇ ਸਮੇਂ ਤੋਂ ਕੰਮ ਜਿਹੜੇ ਨੇ ਰੁਕੇ ਨੇ ਜੰਡਿਆਲੇ ਦੇ, ਇਹ ਆਪਾਂ ਸਾਰੇ ਸ਼ਹਿਰ ਵਾਸੀ ਆਪਾਂ ਜਾਣਦੇ ਹਾਂ, ਕਿਉਂਕਿ ਟ੍ਰੈਫਿਕ ਦੀ ਸਮੱਸਿਆ, ਆਬਾਦੀ ਵੱਧਦੀ ਗਈ, ਵਹੀਕਲ ਵੀ ਲੋਕਾਂ ਦੇ ਵੱਧ ਗਏ ਔਰ ਜਗ੍ਹਾ ਤੇ ਉਨੀ ਸੀਗੀ ਨਾ, ਜਗ੍ਹਾ ਉਨੀ ਰਹਿ ਗਈ। ਹੁਣ ਸਾਨੂੰ ਕੋਈ ਨਾ ਕੋਈ ਇਹਦਾ ਆਲਟਰਨੇਟ ਹੱਲ ਜਿਹੜਾ ਉਹ ਕਰਨਾ ਪੈਣਾ ਸੀਗਾ, ਉਹ ਅਸੀਂ ਕਰ ਦਿੱਤਾ। ਸਿਰਫ ਉਹਦੀ ਕੰਪਲੀਸ਼ਨ ਹੋਣ ਵਾਲੀ ਬਾਕੀ ਹੈ। ਜਿਸ ਦਿਨ ਉਹ ਰੋਡ ਜਿਹੜੀ ਆ ਉਹ ਚੱਲ ਗਈ, ਜੰਡਿਆਲੇ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਆਪਣੇ ਆਪ ਹੀ ਜਿਹੜੀ ਆ ਉਹ ਸੋਲਵ ਹੋ ਜਾਏਗੀ।
ਸਰ, ਇੱਕ ਸ਼ਹੀਦ ਊਧਮ ਸਿੰਘ ਤੋਂ ਸ਼ੇਖਪੁਰ ਮੁਹੱਲੇ ਨੂੰ ਸੜਕ ਬਹੁਤ ਜ਼ਿਆਦਾ ਖਰਾਬ ਆ, ਕਾਫੀ ਜ਼ਿਆਦਾ ਉਹਦੇ ਵਿੱਚ ਪਾਸ ਹੋਈ ਪਈ, ਇਸ ਟੈਂਡਰ ਆਉਣਗੇ?
ਹਾਂ, ਬਿਲਕੁਲ ਆਉਣਗੇ ਜੀ। ਆ ਅਸੀਂ ਪੱਚੀ ਸੜਕਾਂ ਜਿਹੜੀਆਂ ਨੇ ਕੀਤੀਆਂ ਨੇ ਉਹਦੇ ਵਿੱਚ।